ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ ਅੱਜ ਲਏ ਫੈਸਲੇ 'ਚ ਪੰਜਾਬ ਦੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ, ਭਾਸ਼ਾ ਵਿਭਾਗ ਦੇ ਡਾਇਰੈਕਟਰ ਜਸਵੰਤ ਸਿੰਘ ਜ਼ਫਰ ਨੂੰ ਸੂਬਾ ਸਰਕਾਰ ਵੱਲੋਂ ਸ੍ਰੀਨਗਰ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਸੰਬੰਧੀ ਕਰਵਾਏ ਪ੍ਰੋਗਰਾਮ ਦੌਰਾਨ ਉਪਜੇ ਧਾਰਮਿਕ ਵਿਵਾਦ ਸੰਬੰਧੀ ਆਪਣਾ ਪੱਖ ਰੱਖਣ ਲਈ 1 ਅਗਸਤ ਨੂੰ ਰੱਖੀ ਗਈ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ 'ਚ ਤਲਬ ਕਰ ਲਿਆ। ਆਪਣੇ ਆਪ 'ਚ ਇੱਕ ਅਹਿਮ ਫੈਸਲਾ ਹੈ। ਕੀ ਮਾਇਨੇ ਹੈ, ਕਿਵੇਂ ਦੇਖਦੇ ਆ ਇਹ ਜਿਹੜਾ ਅਕਾਲ ਤਖਤ ਸਾਹਿਬ ਵੱਲੋਂ ਇੱਕ ਤਰ੍ਹਾਂ ਕਹਿ ਸਕਦੇ ਹਾਂ ਕਿ ਸਖਤ ਫੈਸਲਾ ਲਿਆ ਗਿਆ? ਜੀ ਡਾਕਟਰ ਸਾਹਿਬ।
ਹਾਂ ਭਿੰਡਰ ਸਾਹਿਬ, ਜਿਸ ਤਰ੍ਹਾਂ ਦਾ ਸੰਗਤਾਂ ਦੇ ਵਿੱਚ, ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਵਿੱਚ ਇਸ ਘਟਨਾ ਤੋਂ ਰੋਸ ਫੈਲ ਰਿਹਾ ਸੀ, ਇਸ ਸੰਬੰਧੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਕੈਬਨਿਟ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਤੇ ਡਾਇਰੈਕਟਰ ਭਾਸ਼ਾ ਵਿਭਾਗ ਸ੍ਰੀ ਜਸਵੰਤ ਸਿੰਘ ਜਫਰ ਨੂੰ 1 ਅਗਸਤ ਨੂੰ ਤਲਬ ਕਰਕੇ ਉਹਨਾਂ ਤੋਂ ਸਵਾਲ ਮੰਗਿਆ ਗਿਆ ਤੇ ਨਾਲ ਹੀ ਇਹ ਵੀ ਕਿਹਾ ਕਿ ਗਾਇਕ ਵੀਰ ਸਿੰਘ ਆਪਣਾ ਸਪਸ਼ਟੀਕਰਨ ਦੇ ਗਏ ਨੇ ਅਕਾਲ ਤਖਤ ਸਾਹਿਬ ਦੇ ਉੱਪਰ, ਤੇ ਉਹਨਾਂ ਦੇ ਜਿਹੜੇ ਸਪਸ਼ਟੀਕਰਨ ਹੈ, ਉਹਨਾਂ ਦੀ ਜਿਹੜੀ ਖਿਮਾ ਜਾਚਨਾ ਹੈ, ਉਹਦੇ ਬਾਰੇ ਵੀ 1 ਅਗਸਤ ਨੂੰ ਹੀ ਵਿਚਾਰ ਕੀਤਾ ਜਾਵੇਗਾ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਦੇ ਵਿੱਚ। ਜਿੱਥੋਂ ਤੱਕ ਤਾਲੁਕ ਹੈ ਹਰਜੋਤ ਸਿੰਘ ਬੈਂਸ ਦਾ, ਉਹਨਾਂ ਦਾ ਬਿਆਨ ਵੀ ਆਇਆ ਕਿ ਮੈਂ ਇੱਕ ਸਿੱਖ ਕੈਬਨਿਟ ਮੰਤਰੀ ਹੋਣ ਦੇ ਨਾਤੇ ਨੰਗੇ ਪੈਰੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਵਾਂਗਾ। ਇਸ ਸੰਬੰਧੀ ਪ੍ਰਬੰਧਕਾਂ ਦੇ ਵੱਲੋਂ ਅਣਗਹਿਲੀ ਜ਼ਰੂਰ ਹੋਈ ਹੈ, ਜਿਸ ਦੇ ਕਾਰਨ ਮੈਨੂੰ ਇਹਦਾ ਦੁੱਖ ਵੀ ਹੈ ਤੇ ਉਹਨਾਂ ਨੇ ਇਹ ਪ੍ਰਗਟ ਕੀਤਾ ਤੇ ਪ੍ਰਬੰਧਕਾਂ ਦੀ ਅਣਗਹਿਲੀ ਹੋਈ ਹੈ, ਬਤੌਰ ਕੈਬਨਿਟ ਮੰਤਰੀ ਹੋਣ ਦੇ ਨਾਤੇ ਮੈਂ ਖਿਮਾ ਦਾ ਜਾਚਕ ਹਾਂ। ਇਹ ਉਹਨਾਂ ਨੇ ਆਪਣੇ ਬਿਆਨ ਦੇ ਵਿੱਚ ਲਿਖਿਆ ਤੇ ਨਾਲ ਹੀ ਲਿਖਿਆ ਵੀ ਮੈਂ ਨੰਗੇ ਪੈਰੀ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਵਾਂਗਾ। ਹਰ ਹੁਕਮ।
ਕਹਿਣ ਦਾ ਭਾਵ ਡਾਕਟਰ ਸਾਹਿਬ, ਪ੍ਰਬੰਧਕ ਫਿਰ ਕਾਫੀ ਕਟਹਿਰੇ ਦੇ ਵਿੱਚ ਘਿਰ ਗਏ, ਆਪਾਂ ਮੰਨ ਸਕਦੇ ਹਾਂ।
ਹਾਂ ਬਿਲਕੁਲ, ਇਹਦੇ ਵਿੱਚੋਂ ਤਾਂ ਬਿਲਕੁਲ ਸਪਸ਼ਟ ਹੈ ਜੀ, ਜਿਸ ਤਰ੍ਹਾਂ ਕਿ ਵੀਰ ਸਿੰਘ ਨੇ ਵੀ ਕਿਹਾ ਕਿ ਮੇਰੀ ਅਣਗਹਿਲੀ, ਚਲੋ ਉਹਨੇ ਤਾਂ ਆਪਣੀ ਖਿਮਾ ਜਾਚਨਾ ਕਰ ਲਈ, ਤੇ ਮੇਨ ਪ੍ਰਬੰਧਕ ਜਿਹੜੇ ਹੈਗੇ ਭਾਸ਼ਾ ਵਿਭਾਗ ਦੇ ਡਾਇਰੈਕਟਰ, ਉਹਨਾਂ ਦੀ ਟੀਮ ਤੇ ਉਹਨਾਂ ਦੇ ਜਿਹੜੇ ਆਰਗੇਨਾਈਜ਼ ਸਾਰਾ ਕੁਝ ਕੀਤਾ, ਇਹਦੇ ਵਿੱਚ ਡਾਇਰੈਕਟ ਤੌਰ ਦੇ ਉੱਪਰ ਉਹ ਇਸ ਦੇ ਵਿੱਚ ਘਿਰ ਰਹੇ ਨੇਗੇ। ਤੇ ਕਿਉਂਕਿ ਉਹਨਾਂ ਨੇ ਜਿਹੜਾ ਪ੍ਰੋਗਰਾਮ ਡਿਜ਼ਾਈਨ ਕੀਤਾ, ਸਾਰਾ ਕੁਝ ਉਹਨਾਂ ਦੀ ਪਲੈਨਿੰਗ ਸੀ, ਸਾਰਾ ਕੁਝ ਹੋਇਆ, ਤੇ ਉਸ ਦੇ ਵਿੱਚ ਕਿਉਂ ਨਹੀਂ ਇਸ ਪੱਖ ਨੂੰ, ਸਾਰਿਆਂ ਪੱਖਾਂ ਨੂੰ ਦੇਖਿਆ ਗਿਆ ਜਦੋਂ ਪ੍ਰੋਗਰਾਮ ਦੇ ਵਿੱਚ ਇਸ ਤਰ੍ਹਾਂ ਦੀ ਅਣਗਹਿਲੀ ਹੋਈ ਹੈ ਤੇ ਏਡੀ ਵੱਡੀ ਜਿਹੜੀ ਬੱਜਰ ਜਿਹਨੇ ਸਿੱਖ ਹਿਰਦਿਆਂ ਨੂੰ ਬਲੂੰਧ ਰਿਹਾ, ਕਿਉਂਕਿ ਗੁਰੂ ਸਾਹਿਬ ਦੀ ਜਿਹੜੀ ਸ਼ਹਾਦਤ ਦਾ ਜਿਹੜਾ ਸੰਕਲਪ ਹੈ ਉਹਦੇ ਬਾਰੇ ਕਿਸ ਤਰ੍ਹਾਂ ਦਾ ਇਹ ਨਾਚ ਗਾਣੇ ਦੇ ਰਾਹੀਂ ਸੰਦੇਸ਼ ਦਿੱਤਾ ਗਿਆ, ਤਾਂ ਇਹ ਸੋਚਣ ਵਾਲੀ ਗੱਲ ਹੈ। ਤੇ ਉਹਨਾਂ ਨੇ ਬਿਲਕੁਲ ਹੀ ਧੱਜੀਆਂ ਹੀ ਉਡਾ ਦਿੱਤੀਆਂ ਕਿ ਬੈਨਰ ਦੇ ਉੱਪਰ ਵੀ ਲਿਖਿਆ ਹੋਇਆ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਬਦ ਗਾਇਨ ਤੇ ਮਤਲਬ ਉਸ ਪੱਖ ਨੂੰ ਧਿਆਨ 'ਚ ਹੀ ਨਹੀਂ ਰੱਖਿਆ ਗਿਆ।
ਜੀ।
ਇਹਦੇ ਤੋਂ ਤਾਂ ਸਾਫ਼ ਅਣਗਹਿਲੀ ਨਜ਼ਰ ਆਉਂਦੀ ਹੈ ਵੀ ਜਾਂ ਫਿਰ ਇਹ ਹੈ ਵੀ ਵਿਭਾਗ ਦੇ ਵਿੱਚ ਇਸ ਪੱਖ ਤੋਂ ਸੋਚਿਆ ਹੀ ਨਹੀਂ ਗਿਆ ਵੀ ਇਸ ਤਰ੍ਹਾਂ ਵੀ ਹੋ ਸਕਦਾ। ਜਿਵੇਂ ਆਪਾਂ ਦੂਸਰੀ ਗੱਲ ਇਹ ਵੀ ਹੈ ਵੀ ਕਈ ਵਾਰ ਕਈ ਇਸ ਤਰ੍ਹਾਂ ਦੀਆਂ ਵੀ ਇੱਕ ਮਤਲਬ ਕੋਸ਼ਿਸ਼ਾਂ ਵੀ ਕੀਤੀਆਂ ਜਾਂਦੀਆਂ ਨੇ ਕਈ ਸ਼ਕਤੀਆਂ ਦਾ, ਜਿਸ ਤਰ੍ਹਾਂ ਦਾ ਕਿ ਪਿਛਲੇ ਸਮੇਂ ਦੇ ਵਿੱਚ ਪ੍ਰਚਲਨ ਵੀ ਰਿਹਾ ਵੀ ਇਸ ਪੱਖ ਤੋਂ ਟੈਸਟ ਕਰ ਲਓ ਵੀ ਸਿੱਖ ਮਾਨਸਿਕਤਾ ਕਿੱਥੇ ਕੁ ਤੱਕ ਖੜੀ ਹੈ। ਕੋਈ ਇਹ ਤਾਂ ਨਹੀਂ ਹੋ ਸਕਦੀ ਵੀ ਇਸ ਕਰਕੇ ਵੀ ਇਹ ਕੀਤਾ ਗਿਆ ਹੋਵੇ। ਪਰ ਹੁਣ ਜਿਵੇਂ ਸ਼੍ਰੀ ਹਰਜੋਤ ਬੈਂਸ ਨੇ ਤਾਂ ਸਪਸ਼ਟ ਕਹਿ ਦਿੱਤਾ ਕਿ ਮੈਂ ਤਾਂ ਇਸ ਦੇ ਲਈ ਖਿਮਾ ਜਾਚਨਾ ਕਰਦਾ ਤੇ ਇਹਦੇ ਜ਼ਿੰਮੇਵਾਰ ਪ੍ਰਬੰਧਕ ਨੇ। ਜੀ
ਡਾਕਟਰ ਸਾਹਿਬ, ਇਹ ਸ਼ਾਇਦ ਜਦੋਂ ਦਾ ਭਾਸ਼ਾ ਵਿਭਾਗ ਹੋਂਦ ਦੇ ਵਿੱਚ ਆਇਆ, ਖੈਰ ਆਜ਼ਾਦੀ ਤੋਂ ਪਹਿਲਾਂ ਹੀ ਆਇਆ, ਪਰ ਆਜ਼ਾਦੀ ਤੋਂ ਬਾਅਦ ਸ਼ਾਇਦ ਇਹ ਪਹਿਲੀ ਘਟਨਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਭਾਸ਼ਾ ਵਿਭਾਗ ਦੇ ਡਾਇਰੈਕਟਰ ਨੂੰ ਤਲਬ ਕੀਤਾ ਹੋਵੇ।
ਬਿਲਕੁਲ ਸਪਸ਼ਟ ਹੈ ਜੀ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਇਹ ਪਹਿਲਾ ਡਾਇਰੈਕਟਰ ਨੇਗੇ ਜਿਨ੍ਹਾਂ ਨੂੰ ਏਡੀ ਵੱਡੀ ਇਸ ਤਰ੍ਹਾਂ ਦੀ ਕੁਤਾਹੀ ਹੋਈ ਹੈ ਤੇ ਉਹਨਾਂ ਨੂੰ ਤਲਬ ਕੀਤਾ ਗਿਆ ਹੈਗਾ। ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਬਜਾਏ ਕਿ ਇਹ ਇਸ ਤਰ੍ਹਾਂ ਦੀ ਅਣਗਹਿਲੀ ਨਾ ਹੁੰਦੀ ਤਾਂ ਅਕਾਲ ਤਖਤ ਸਾਹਿਬ ਤਾਂ ਮਤਲਬ ਭਾਸ਼ਾ ਵਿਭਾਗ ਦੇ ਵੱਲੋਂ ਤਾਂ ਬੜਾ ਕੁਝ ਕੀਤਾ ਗਿਆ, ਸਿੱਖ ਪੰਥ ਦੇ ਸਿੱਖ ਲਿਟਰੇਚਰ, ਗੁਰਮਤਿ ਲਿਟਰੇਚਰ ਬੜਾ ਛਾਪਿਆ ਗਿਆ ਤੇ ਬੜੇ ਬੜੇ ਸਮਾਗਮ ਵੀ ਕਰਵਾਏ ਗਏ ਨੇ, ਪਰੰਤੂ ਉਦੋਂ ਮਰਿਆਦਾ ਰੱਖੀ ਜਾਂਦੀ ਹੁੰਦੀ ਸੀ। ਇਹ ਹੁਣ ਪਤਾ ਨਹੀਂ ਕਿਸ ਤਰ੍ਹਾਂ ਕਿਸ ਢੰਗ ਦੇ ਰਾਹੀਂ ਇਹ ਕਾਰਜ ਹੋਇਆ ਜਿਹੜੇ ਨੇ ਕਿ ਇਸ ਮਾਮਲੇ ਨੂੰ ਏਡੀ ਵੱਡੀ ਪੱਧਰ ਦੇ ਉੱਪਰ ਪਹੁੰਚ ਗਿਆ ਤੇ ਇਹਦੇ ਲਈ ਸਰਕਾਰ ਵੀ ਇਹ ਕਹਿ ਰਹੀ ਹੈ ਵੀ ਪ੍ਰਬੰਧਕਾਂ ਦੇ ਵੱਲੋਂ ਗਲਤੀ ਹੋਈ ਹੈ। ਜੀ
ਖੈਰ ਪਰ ਪ੍ਰਬੰਧਕ ਵੀ ਚਲੋ ਖੈਰ ਮਾਫੀ ਮੰਗਣਗੇ ਸ੍ਰੀ ਅਕਾਲ ਤਖਤ ਸਾਹਿਬ ਦੇ ਦਰ ਘਰ ਤੋਂ। ਉੱਥੇ ਕੋਈ ਵੀ ਗਿਆ ਜਿਹੜਾ ਨਿਮਾਣਾ ਹੋ ਕੇ ਜਾਂਦਾ ਹੈ ਤਾਂ ਹਮੇਸ਼ਾ ਦੇਗ ਹੀ ਮਿਲਦੀ ਹੈ, ਸਤਿਕਾਰ ਉਹਦਾ ਵੱਧਦਾ ਹੀ ਹੈ। ਖੈਰ, ਪਰ ਆਪਣੇ ਆਪ ਦੇ ਵਿੱਚ ਇਸ ਘਟਨਾ ਨੂੰ ਤੁਸੀਂ ਪੰਥਕ ਦਾਇਰੇ ਦੇ ਵਿੱਚ ਰਹਿ ਕੇ ਜੇਕਰ ਤੱਕੋ ਤਾਂ ਕੀ ਅਜਿਹੇ ਮਾਹੌਲ ਤੋਂ ਪਾਸਾ ਵੱਟਿਆ ਜਾ ਸਕਦਾ ਸੀ? ਕਹਿਣ ਦਾ ਭਾਵ ਕਿ ਅਜਿਹਾ ਮਾਹੌਲ ਬਣਿਆ ਹੀ ਕਿਉਂ? ਜੀ
ਭਿੰਡਰ ਸਾਹਿਬ, ਬਿਲਕੁਲ ਮੇਰੀ
ਕਹਿਣ ਦਾ ਭਾਵ ਕਿ ਸ੍ਰੀਨਗਰ ਉਹ ਜਿੱਥੇ ਸਮਾਗਮ ਹੁੰਦਾ ਹੈ।
ਭਿੰਡਰ ਸਾਹਿਬ ਬਿਲਕੁਲ ਸਪਸ਼ਟ ਹੈ, ਇਹਦੇ ਵਿੱਚ ਕਈ ਪੱਖ ਸੋਚੇ ਜਾਂਦੇ ਨੇ। ਜਦੋਂ ਪ੍ਰਸਥਿਤੀਆਂ ਹੋਣ ਉਹਦਾ ਹਰੇਕ ਪੱਖ ਤੇ ਵਿਪੱਖ ਨੂੰ ਸੋਚਿਆ ਜਾਂਦਾ ਵੱਡੇ ਪੱਧਰ ਦੇ ਉੱਪਰ ਸਰਕਾਰੀ ਸਿਸਟਮ ਦੇ ਵਿੱਚ ਜਾਂ ਜਿਹੜੀ ਕਿ ਐਡਮਿਨਿਸਟ੍ਰੇਸ਼ਨ ਦੇ ਵਿੱਚ ਹੁੰਦਾ, ਉਹ ਸਾਰੇ ਪੱਖਾਂ ਨੂੰ ਦੇਖਿਆ ਜਾਂਦਾ ਹੈਗਾ, ਤਦ ਹੀ ਵੱਡੇ ਫੈਸਲੇ ਲਏ ਜਾਂਦੇ ਹੁੰਦੇ ਨੇ। ਕਿ ਫਿਰ ਹੁਣ ਇਹ ਆ ਵੀ ਐਡਾ ਵੱਡਾ ਫੰਕਸ਼ਨ ਕੀਤਾ ਤੇ ਇਹਦੇ ਵਿੱਚ ਵਿਦਵਾਨਾਂ ਦੀ ਚੋਣ ਵੀ ਕੀਤੀ ਹੈ। ਖੁਦ ਡਾਇਰੈਕਟਰ ਸਾਹਿਬ ਨੇ ਆਪਣਾ ਇੱਕ ਫੇਸਬੁੱਕ ਦੇ ਵਿੱਚ ਉੱਪਰ ਪਾਇਆ ਸੀ ਵੀ ਅਸੀਂ ਭਾਈ ਕਿਰਪਾ ਰਾਮ ਤੋਂ ਕਿਰਪਾ ਸਿੰਘ ਤੱਕ ਬਣੇ ਸਿੰਘ ਦੇ, ਜਿਹੜੇ ਕਿ ਭਾਈ ਕਿਰਪਾ ਰਾਮ ਜਿਹੜੇ ਕਸ਼ਮੀਰੀ ਪੰਡਤ ਸੀ, ਜਿਹੜੇ ਕਿ ਗੁਰੂ ਤੇਗ ਬਹਾਦਰ ਜੀ ਦੀ ਦੇ ਪਾਸ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੇ ਸਨ ਕਿ ਔਰੰਗਜ਼ੇਬ ਸਾਨੂੰ ਤੰਗ ਕਰ ਰਿਹਾ ਤੇ ਸਾਨੂੰ ਜ਼ੁਲਮ ਕਰ ਰਿਹਾ, ਤੇ ਉਹਦੇ ਜਨਮ ਸਥਾਨ, ਉਹਦੇ ਜਾਂ ਸਥਾਨ ਤੋਂ, ਮਤਨ ਤੋਂ ਅਸੀਂ ਫੰਕਸ਼ਨਾਂ ਦੀ ਸ਼ੁਰੂਆਤ ਕਰਾਂਗੇ।
ਜੀ ਜੀ।
ਬੜਾ ਵੱਡਾ ਸੰਕਲਪ ਸੀ, ਪਰੰਤੂ ਇਹਦੀ ਸ਼ੁਰੂਆਤ ਕਿਸ ਤਰ੍ਹਾਂ ਕਰ ਦਿੱਤੀ ਗਈ ਹੈ ਤੇ ਇਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਖਰੀ ਉਹ ਹੈ। ਤੇ ਦੂਸਰਾ ਇਹ ਵੀ ਨਹੀਂ ਕਹਿ ਸਕਦੇ ਵੀ ਡਾਇਰੈਕਟਰ ਸਾਹਿਬ ਇਸ ਪੱਖਾਂ ਤੋਂ ਅਣਜਾਣ ਸੀ, ਬੜੇ ਸੁਲਝੇ ਹੋਏ ਲੱਗਦੇ ਸੀ, ਪਰੰਤੂ ਇਹ ਕਿਸ ਤਰ੍ਹਾਂ ਦੀ ਗਲਤੀ ਹੋਈ ਹੈ ਜਾਂ ਕਿਹਨੇ ਕਰਵਾਈ ਹੈ ਤੇ ਕਿਵੇਂ ਹੋਈ ਹੈ, ਤੇ ਜਾਂ ਉਹਨਾਂ ਦੀ ਟੀਮ ਨੇ ਉਹਨਾਂ ਨੂੰ ਮਤਲਬ ਗੁੰਮਰਾਹ ਕਰ ਦਿੱਤਾ ਗਿਆ, ਕੀ ਹੋਇਆ ਗਿਆ, ਇਸ ਪੱਖ ਤੋਂ ਵੀ ਸੋਚਣ ਦੀ ਹੈ ਨਾ, ਇਹ ਵੀ ਵਿਲੱਖਣ ਹੈ।
ਡਾਕਟਰ ਸਾਹਿਬ ਦੱਸਦੇ ਕਿ ਇੱਕ ਸ਼ਖਸ ਇਸ ਮਾਹੌਲ ਦੇ ਪਿੱਛੇ ਕੋਈ ਸਾਜ਼ਿਸ਼ ਰਚ ਚੁੱਕਾ ਹੈ। ਜੀ।
ਬਿਲਕੁਲ ਭਿੰਡਰ ਸਾਹਿਬ, ਇਹ ਦੇਖੋ ਕਈ ਕਈ ਸ਼ਕਤੀਆਂ ਨੇ ਜਿਹੜੀਆਂ ਇਸ ਤਰ੍ਹਾਂ ਦੇ ਕਾਰਜ ਕਰਦੀਆਂ ਰਹਿੰਦੀਆਂ ਨੇ। ਪਹਿਲਾਂ ਵੀ ਇਸ ਤਰ੍ਹਾਂ ਦੇ ਉਹ ਕੰਟਰੋਵਰਸੀ ਦੇ ਵਿੱਚ ਰਹੇ ਨੇ ਕਿ ਤੇ ਇਸ ਤਰ੍ਹਾਂ ਦੀ ਹੋ ਸਕਦਾ ਵੀ ਡਾਇਰੈਕਟਰ ਭਾਸ਼ਾ ਵਿਭਾਗ ਨੂੰ ਇਸ ਬੜੀ ਮਾੜੀ ਨਮੋਸ਼ੀਜਨਕ ਸਥਿਤੀ ਦੇ ਵਿੱਚ ਫਸਾ ਦਿੱਤਾ ਗਿਆ।
ਉਹ ਸ਼ਖਸ ਕੌਣ ਹੋ ਸਕਦਾ, ਤੁਸੀਂ ਦੱਸ ਰਹੇ ਸੀ ਥੋੜਾ ਜਿਹਾ।
ਭਿੰਡਰ ਸਾਹਿਬ, ਇਹ ਜਿਹਾ ਵਿਦਵਾਨਾਂ ਦੇ ਵਿੱਚੋਂ, ਇਹ ਚਿੰਤਕਾਂ ਦੇ ਵਿੱਚੋਂ ਉੱਥੇ ਹੋਣਗੇ ਨਾਲ ਹੀ ਲਾਜ਼ਮੀ ਹੈਗਾ।
ਓਕੇ
ਇਸ ਤਰ੍ਹਾਂ ਦੇ ਬਹੁਤ ਸਾਰੇ ਵਿਦਵਾਨ ਜਿਹੜੇ ਜਿਨ੍ਹਾਂ ਦੀ ਚੋਣ ਕੀਤੀ, ਜਿਹੜੇ ਸਿੱਖ ਵਿਦਵਾਨ ਦੇ ਤੌਰ ਤੇ ਲੈ ਕੇ ਵੀ ਗਏ, ਸਾਹਿਤਕਾਰਾਂ ਦੇ ਤੌਰ ਤੇ ਵੀ ਲੈ ਕੇ ਗਏ, ਤੇ ਬੜਾ ਵੱਡਾ ਇੱਕ ਜਿਹੜਾ ਡੈਲੀਗੇਸ਼ਨ ਗਿਆ ਸੀਗਾ ਉਹਦੇ ਵਿੱਚ ਹੀ ਹੋਣਗੇ ਨਾ ਘੱਟੋ ਘੱਟ।
ਜੀ। ਹੂੰ
ਇਸ ਤਰ੍ਹਾਂ ਦੀ ਕੋਈ ਜਿਹੜੀ ਪਲੈਨਿੰਗ ਹੋਈ ਹੋਣੀ ਹੈ, ਹੋ ਸਕਦਾ ਵੀ ਜਿਵੇਂ ਸੁਣਨ ਦੇ ਵਿੱਚ ਆ ਰਹੀ ਹੈ, ਕਨਸੋਆਂ ਆ ਰਹੀਆਂ ਨੇ, ਵੀ ਇਹ ਜਾਣਬੁੱਝ ਕੇ ਵੀ ਕਰਵਾਇਆ ਜਾ ਸਕਦਾ ਵੀ ਇਹਦੇ ਪਿੱਛੇ ਕੀ ਨਿਸ਼ਾਨੇ ਹੋ ਸਕਦੇ ਨੇ। ਕਿਉਂਕਿ ਵੈਸੇ ਵੀ ਜਿਵੇਂ ਦੇਖਿਆ ਜਾਵੇ ਤਾਂ ਭਾਸ਼ਾ ਵਿਭਾਗ ਦੇ ਵਿੱਚ ਪਿਛਲੇ 2-3 ਸਾਲਾਂ ਤੋਂ ਇੱਕ ਵਿਲੱਖਣ ਹੀ ਕਾਰਵਾਈਆਂ ਹੋ ਰਹੀਆਂ ਨੇ। ਜਿਵੇਂ ਕਿ ਹੁਣ ਜ਼ਫਰ ਸਾਹਿਬ ਨੇ ਬਹੁਤ ਵੱਡੇ ਸ਼ਾਇਰ ਨੇ, ਤੇ ਹਾਲਾਂਕਿ ਇਹ ਇੰਜੀਨੀਅਰਿੰਗ ਖੇਤਰ ਦੇ ਨਾਲ ਸੀਗੇ, ਤੇ ਇਹਨਾਂ ਦੀ ਚੋਣ ਵੀ ਜਿਸ ਤਰ੍ਹਾਂ ਹੋਈ ਹੈ ਉਹ ਵੀ ਆਪਾਂ ਨੂੰ ਪਤਾ।
ਹੂੰ। ਖੈਰ ਆਪਾਂ ਜੇ ਇਸ ਮਾਹੌਲ ਤੇ ਰਹੀਏ ਤਾਂ ਖੈਰ ਜਾਣੇ ਅਣਜਾਣੇ ਕਈ ਵਾਰੀ ਕੋਈ ਗਲਤੀ ਹੋ ਹੀ ਜਾਂਦੀ ਹੈ, ਪਰ ਜਿਵੇਂ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਜੀ ਕਹਿ ਰਿਹਾ ਕਿ ਪ੍ਰਬੰਧਕਾਂ ਤੋਂ ਕਿਤੇ ਗਲਤੀ ਰਹਿ ਗਈ, ਅਣਗਹਿਲੀ ਹੋ ਗਈ ਹੈ, ਪਰ ਇਹਦੇ ਤਾਂ ਫਿਰ ਇਹ ਮਾਮਲਾ ਕਾਫੀ ਜਾਂਚ ਦੇ ਘੇਰੇ ਦੇ ਵਿੱਚ ਆਉਂਦਾ ਹੈ, ਜੇਕਰ ਸਰਕਾਰ ਵੱਲ ਆਪਾਂ ਥੋੜਾ ਜਿਹਾ ਝਾਤ ਪਾਈਏ।
ਭਿੰਡਰ ਸਾਹਿਬ ਦੇਖੋ, ਸਪਸ਼ਟ ਹੈਗਾ, ਸਰਕਾਰ ਤਾਂ ਲਾਜ਼ਮੀ ਹੈ, ਸਰਕਾਰ ਆਪਣੀ ਉੱਪਰ ਕਿਉਂ ਲਏਗੀ? ਤੇ ਉਹਨਾਂ ਨੇ ਤਾਂ ਆਪਣੀ ਜਦੋਂ ਸਪਸ਼ਟ ਕਰ ਦਿੱਤਾ ਵੀ ਅਸੀਂ ਪ੍ਰਬੰਧਕਾਂ ਵੱਲੋਂ ਅਣਗਹਿਲੀ ਹੋਈ ਹੈ।
ਹੂੰ
ਹੁਣ ਇਹਦੀ ਜੇ ਜਾਂਚ ਹੁੰਦੀ ਹੈ ਤਾਂ ਉਹ ਤੱਥ ਜਿਹੜੀਆਂ ਹੈਗੀਆਂ, ਜਿਹੜੀਆਂ ਪਰਤਾਂ ਨੇਗੀਆਂ, ਉਹ ਸਾਹਮਣੇ ਆਉਣਗੀਆਂ ਬਾਅਦ ਦੇ ਵਿੱਚ, ਕਿਸ ਤਰ੍ਹਾਂ ਦੇ ਕਿੱਥੋਂ ਕਿੱਥੋਂ ਕਿਹੜੇ ਕਿਹੜੇ ਪੱਧਰ ਤੇ ਹੋਇਆ, ਜਾਂ ਕੀ ਇਹਦੇ ਪਿੱਛੇ ਪਿਛੋਕੜ ਕੀ ਹੈ, ਕੀ ਮਾਨਸਿਕਤਾ ਕੀ ਸੀ, ਤੇ ਕੀ ਪੰਜਾਬ ਦਾ ਜਿਹੜਾ ਵਾਤਾਵਰਨ ਹੈ, ਜਿਹੜਾ ਸਿੱਖ ਮਾਨਸਿਕਤਾ ਨੂੰ ਹਰਟ ਕਰਨ ਵਾਲਾ ਵਾਤਾਵਰਨ ਕਿਉਂ ਬਣਾਇਆ ਜਾ ਰਿਹਾ ਹੈਗਾ, ਕਿਉਂ ਹੋ ਰਿਹਾ ਹੈਗਾ, ਤੇ ਸਰਕਾਰ ਤੇ ਪੰਥ ਦੇ ਵਿੱਚ ਕੁਛ ਇਸ ਤਰ੍ਹਾਂ ਦਾ ਕੋਈ ਦਫੇਰ ਪਾਉਣ ਦੀ ਕੋਈ ਸਾਜ਼ਿਸ਼ ਤਾਂ ਨਹੀਂ, ਕੋਈ ਇਸ ਤਰ੍ਹਾਂ ਦੀਆਂ ਵੀ ਗੱਲਾਂ ਕਈ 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 ਪੱਖ ਉੱਭਰ ਰਹੇ ਨੇ ਜੀ।
ਹੂੰ ਹੂੰ ਹੂੰ
ਜਿਸ ਤਰ੍ਹਾਂ ਦੀਆਂ ਪ੍ਰਸਥਿਤੀਆਂ ਦੇ ਵਿੱਚੋਂ ਪੰਜਾਬ ਅੱਜ ਗੁਜ਼ਰ ਰਿਹਾ ਵੀ ਇਹਨਾਂ ਪ੍ਰਸਥਿਤੀਆਂ ਦੇ ਵਿੱਚ ਬੜੀਆਂ ਸੰਵੇਦਨਸ਼ੀਲ ਗੱਲਾਂ ਸੀ, ਇਹਨਾਂ ਨੂੰ ਦੇਖਣ ਦੀ ਲੋੜ ਹੁੰਦੀ ਹੈ, ਸਮਝਣ ਦੀ ਜ਼ਰੂਰਤ ਹੈ, ਜਿਨ੍ਹਾਂ ਨੂੰ ਨਹੀਂ ਸਮਝਿਆ ਗਿਆ।
ਬਿਲਕੁਲ। ਖੈਰ, ਇਸ ਸਾਰੇ ਸਰੋਕਾਰ ਦੇ ਇਰਦ ਗਿਰਦ ਜਿਹੜੀ ਵੱਡੀ ਗੱਲ ਸਾਹਮਣੇ ਆਈ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ ਸਖਤ ਜਿਹੜਾ ਫੈਸਲਾ ਲਿਆ ਗਿਆ ਹੈ, ਉਹਦੇ ਵਿੱਚ ਕੈਬਨਿਟ ਮੰਤਰੀ ਸ੍ਰੀ ਬੈਂਸ ਤੇ ਡਾਇਰੈਕਟਰ ਜ਼ਫਰ ਸਾਹਿਬ ਉਹਨਾਂ ਨੂੰ ਤਲਬ ਕੀਤਾ ਹੈ। 1 ਅਗਸਤ ਨੂੰ ਜਿਹੜੀ ਪੰਜ ਸਿੰਘ ਸਾਹਿਬਾਨ ਦੀ ਬੈਠਕ ਸੱਦੀ ਗਈ ਹੈ। ਡਾਕਟਰ ਸਾਹਿਬ, ਇਹ ਥੋੜ੍ਹਾ ਜਿਹਾ ਬੈਠਕ ਜਿਹੜੀ ਇਕੱਤਰਤਾ ਹੋਈ ਪੰਜ ਸਿੰਘ ਸਾਹਿਬਾਨ ਦੀ 1 ਅਗਸਤ ਨੂੰ, ਜਿਹਦੇ ਵਿੱਚ ਹੋਰ ਵੀ ਪੰਥਕ ਮਸਲੇ ਹੈ। ਖੈਰ, ਹੋ ਸਕਦਾ ਕਿ ਬੈਠਕ ਪਹਿਲਾਂ ਹੀ ਰੱਖੀ ਗਈ ਹੋਵੇ, ਪਰ ਅੱਜ ਸਵੇਰੇ ਇੱਕ ਧਾਰਮਿਕ ਲਿਹਾਜ਼ ਦਾ ਇੱਕ ਵੱਖਰਾ ਘਟਨਾਕ੍ਰਮ ਵੀ ਸਾਹਮਣੇ ਆਉਂਦਾ ਹੈ, ਜਦੋਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਸੱਦਿਆ ਜਾਂਦਾ ਹੈ ਗਿਆਨੀ ਰਘਬੀਰ ਸਿੰਘ ਜਿਹੜੇ ਮੁੱਖ ਗ੍ਰੰਥੀ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ, ਆਪਣੀ ਰਿਹਾਇਸ਼ ਵਿਖੇ, ਉੱਥੇ ਉਹਨਾਂ ਦਾ ਵਿਸ਼ੇਸ਼ ਸਨਮਾਨ ਕੀਤਾ ਜਾਂਦਾ ਹੈ, ਜਿਸ ਤੋਂ ਇਹ ਗੱਲ ਵੱਡੇ ਪੱਧਰ ਉੱਤੇ ਬਾਹਰ ਨਿਕਲਦੀ ਹੈ ਕਿ ਜਿਹੜੀ ਹੈ ਜਥੇਦਾਰ ਗੜਗੱਜ ਨੂੰ ਇੱਕ ਮੁੱਖ ਗ੍ਰੰਥੀ ਸਾਹਿਬ ਵੱਲੋਂ ਮਾਨਤਾ ਮਿਲ ਚੁੱਕੀ ਹੈ, ਜਿਹੜੀ ਕਿ ਹਾਲਾਂਕਿ ਇਹਦੇ ਉੱਤੇ ਪਹਿਲਾਂ ਕਈ ਤਰ੍ਹਾਂ ਦੇ ਕਿੰਤੂ ਪਰੰਤੂ ਸਾਹਮਣੇ ਆ ਰਹੇ ਸਨ। ਜ਼ਾਹਰ ਹੀ ਹੈ ਕਿ ਆਪਾਂ ਜਿਹੜੀ 1 ਅਗਸਤ ਦੀ ਹੁਣ ਕਹਿ ਸਕਦੇ ਹਾਂ ਕਿ ਪੰਜ ਸਿੰਘ ਸਾਹਿਬਾਨ ਦੀ ਬੈਠਕ ਹੈ, ਉਹਦੇ ਵਿੱਚ ਉਸ ਪੰਜ ਸਿੰਘ ਸਾਹਿਬਾਨ ਦੇ ਵਿੱਚ ਸਾਬਕਾ ਜਥੇਦਾਰ ਅਕਾਲ ਤਖਤ ਜਾਂ ਕਹਿ ਲਈਏ ਕਿ ਸਿੰਘ ਸਾਹਿਬ ਮੌਜੂਦਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀ ਵਜੋਂ ਗਿਆਨੀ ਰਘਬੀਰ ਸਿੰਘ ਵੀ ਸ਼ਾਮਲ ਹੋਣਗੇ। ਜੀ।
ਦੇਖੋ ਭਿੰਡਰ ਸਾਹਿਬ, ਜਿਸ ਤਰ੍ਹਾਂ ਦਾ ਅੱਜ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੇ ਸਿੰਘ ਸਾਹਿਬ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਸਰੋਪਾਉ ਦਿੱਤਾ ਅਤੇ ਆਪਣਾ ਹਰ ਪੱਖ ਤੋਂ ਉਹਨਾਂ ਦੇ ਨਾਲ ਸਹਿਯੋਗ ਕਰਨ ਦਾ ਉਹਨਾਂ ਨੇ ਇਤਿਹਾਸਕ ਹਵਾਲਿਆਂ ਦੇ ਨਾਲ, ਪ੍ਰਮਾਣਾਂ ਦੇ ਨਾਲ ਗੱਲ ਕੀਤੀ ਹੈ। ਇਹਦੇ ਤੋਂ ਸੰਭਾਵਨਾ ਇਹੋ ਲੱਗਦੀ ਹੈ ਵੀ ਉਹ ਲਾਜ਼ਮੀ ਹੈ ਉਹ 1 ਅਗਸਤ ਵਾਲੀ ਇਕੱਤਰਤਾ ਦੇ ਵਿੱਚ ਸ਼ਾਮਲ ਹੋਣਗੇ। ਤੇ ਇਹ ਵੀ ਲੱਗਦਾ ਵੀ ਜਥੇਦਾਰ ਗੜਗੱਜ ਸਾਹਿਬ ਨੇ, ਕਿਉਂਕਿ ਦੇਖੋ ਸਟੇਟ ਦੇ ਨਾਲ ਹੈ, ਸਟੇਟ ਦੇ ਕੈਬਨਿਟ ਮੰਤਰੀ ਨੂੰ ਤਲਬ ਕਰਨ ਦਾ ਜਿਹੜਾ ਹੁਕਮ ਆਇਆ ਹੈਗਾ ਉਹ ਮੀਟਿੰਗ ਤੋਂ ਬਾਅਦ ਹੀ ਹੈ। ਤਾਂ ਇਹ ਲੱਗਦਾ ਵੀ ਜਥੇਦਾਰ ਸਾਹਿਬਾਨ ਨੇ ਪੂਰੇ ਇਕਮਤ ਹੋ ਚੁੱਕੇ ਨੇ, ਪੂਰੀ ਤਰ੍ਹਾਂ ਉਹਨਾਂ ਦੀ ਸਹਿਮਤੀ ਬਣ ਚੁੱਕੀ ਹੈ ਤੇ ਇਸ ਤਰ੍ਹਾਂ ਉਹ ਪੰਥਕ ਰਵਾਇਤਾਂ, ਪੰਥਕ ਮਰਿਆਦਾਵਾਂ, ਪੰਥਕ ਜਿਹੜੇ ਹਵਾਲੇ ਨੇਗੇ ਉਹਨਾਂ ਦੇ ਪੂਰੀ ਤਰ੍ਹਾਂ ਬਰਕਰਾਰ ਰੱਖਣ ਦੇ ਲਈ, ਉਹਨਾਂ ਦਾ ਪਹਿਰਾ ਦੇਣ ਲਈ ਸਿੰਘ ਸਾਹਿਬਾਨ ਪੂਰੀ ਤਰ੍ਹਾਂ ਇਕਜੁੱਟ ਹੋ ਚੁੱਕੇ ਨੇ, ਤਾਂ ਜੋ ਕੋਈ ਭਵਿੱਖ ਦੇ ਵਿੱਚ ਪੰਥਕ ਰਵਾਇਤਾਂ ਦੀ ਕੋਈ ਉਲੰਘਣਾ ਨਾ ਕਰ ਸਕੇ ਤੇ ਉਹਨਾਂ ਦੀ ਕੋਈ
ਫੈਸਲਾ ਜੀ।
ਕੁਰਹਿਤ ਨਾ ਕੋਈ ਕਰ ਸਕੇ, ਇਸ ਸੰਬੰਧ ਦੇ ਵਿੱਚ ਉਹਨਾਂ ਨੇ ਆਪਣੇ ਆਪ ਦਾ ਇੱਕ ਇਹ ਪ੍ਰਤੀਕ ਲੱਗ ਰਿਹਾ ਅੱਜ ਦਾ ਜਿਹੜੀ ਸਿੰਘ ਸਾਹਿਬਾਨ ਦੀ ਸਵੇਰੇ ਮੀਟਿੰਗ ਹੋਈ ਹੈ ਉਹਦੇ ਤੋਂ।
ਬਿਲਕੁਲ ਬਿਲਕੁਲ। ਖੈਰ, ਪੰਥਕ ਸਰੋਕਾਰ ਦੇ ਇਰਦ ਗਿਰਦ ਅੱਜ ਦਾ ਇਹ ਬਹੁਤ ਕੁਝ ਨਵਾਂ ਤਾਜ਼ਾ। ਦਰਸ਼ਕਾਂ ਸਰੋਤਿਆਂ ਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਸਾਡੇ ਨਾਲ ਜੁੜੇ ਸਨ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਮੁੱਖ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ e-mission punjabi ਲਈ ਵਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਆਪ ਦਾ ਬਹੁਤ ਬਹੁਤ ਧੰਨਵਾਦ ਜੀ।
E mission Punjabi.